ਪਤਾ ਹੀ ਨਹੀਂ ਕਿੰਨੇ ਸਿੱਖਾਂ ਦੇ ਸਿਰ, ਸਿੱਖਾਂ ਦੇ ਦਿਲ ਹਰਮੰਦਰ ਦੀ ਰਾਖੀ ਦੇ ਵਾਸਤੇ ਲੱਗ ਗਏ। ਉੱਨੀ ਸੌ ਚੁਰਾਸੀ ਦੇ ਵਿੱਚ ਹੀ ਇਕੱਲਾ ਹਮਲਾ ਨਹੀਂ ਹੁੰਦਾ, ਉਹਦੇ ਤੋਂ ਪਹਿਲਾਂ ਵੀ ਕਈ ਵਾਰੀ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ ਤੇ ਕਿੰਨੀ ਵਾਰੀ ਸਾਡੇ ਯੋਧੇ ਲੜੇ ਤੇ ਸ਼ਹੀਦੀਆਂ ਪਾ ਗਏ। ਮੈਂ ਦੋ ਤਿੰਨ ਘਟਨਾਵਾਂ ਲੈ ਕੇ ਅੱਗੇ ਨੂੰ ਤੁਰਾਂਗਾ। ਸਰਕਾਰ ਨੇ ਕਹਿ ਦਿੱਤਾ ਸਿੱਖ ਬਾਗੀ ਹੈ। ਸਿੱਖ ਹੋਣ ਦਾ ਮਤਲਬ ਹੈ ਬਾਗੀ। ਕੋਈ ਸਿੱਖ ਜਿਉਂਦਾ ਨਾ ਛੱਡੋ, ਜੇ ਸਿੱਖ ਦਿਸੇ ਇਹਦਾ ਕਤਲ ਕਰ ਦਿਓ। ਅਠਾਰਵੀਂ ਸਦੀ ਦਰਬਾਰ ਸਾਹਿਬ ਦੇ ਆਲੇ ਦੁਆਲੇ ਮੋਰਚਾ ਬੰਦੀ ਹੋ ਗਈ। ਗੁਰੂ ਕੇ ਸਿੱਖ ਦਰਬਾਰ ਸਾਹਿਬ ਇਸ਼ਨਾਨ ਕਰਨ ਆਉਂਦੇ ਆ। ਮੈਂ ਕਈ ਵਾਰੀ ਇਹ ਬੇਨਤੀ ਕਰਦਾ ਹੁੰਦਾ, ਸਿੱਖੀ ਜਜ਼ਬਾਤਾਂ ਦਾ ਨਾਮ ਹੈ। ਸਿੱਖੀ ਗੁਰੂ ਦੇ ਮਾਰਗ ਦੇ ਉੱਤੇ ਚੱਲਣ ਦਾ ਨਾਮ ਹੈ। ਇੱਥੇ ਪੂਰਨ ਤੌਰ ਦੇ ਉੱਤੇ ਸਮਰਪਣ ਭਾਵਨਾ ਹੈ। ਇੱਥੇ ਸਾਡਾ ਗੁਰੂ ਆਖਦਾ ਵਾ, ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜੋ ਗੁਰੂ ਕਹਿੰਦਾ ਉਹ ਕਰੀ ਜਾਣਾ। ਇਕੱਲੇ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਲਈ ਪਤਾ ਹੀ ਨਹੀਂ ਕਿੰਨੀਆਂ ਕੁ ਸਾਡੀਆਂ ਸ਼ਹਾਦਤਾਂ ਹੋ ਗਈਆਂ। ਅੱਜ ਕੋਈ ਸਰੋਵਰ ਦੇ ਵਿੱਚ ਇਸ਼ਨਾਨ ਤੇ ਤਰਕ ਕਰੇ ਤਾਂ ਉਹਨੂੰ ਸਾਡੇ ਇਤਿਹਾਸ ਦਾ ਨਹੀਂ ਪਤਾ ਹੈ, ਪਤਾ ਹੀ ਨਹੀਂ। ਜਦੋਂ ਪਾਬੰਦੀਆਂ ਸਨ, ਸਾਨੂੰ ਆਉਣ ਨਹੀਂ ਸੀ ਦਿੰਦੇ, ਤੇ ਆਪਣੇ ਬਜ਼ੁਰਗ ਇਸ ਮੁਬਾਰਕ ਪਵਿੱਤਰ ਅੰਮ੍ਰਿਤ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਜਾਂਦੇ ਸਨ। ਕਈ ਵਾਰੀ ਇਸ਼ਨਾਨ ਕਰਦਿਆਂ ਸ਼ਹੀਦ ਵੀ ਹੋ ਗਏ। ਅਸੀਂ ਕਦੀ ਦਾਅਵਾ ਨਹੀਂ ਛੱਡਿਆ। ਦਰਬਾਰ ਸਾਹਿਬ ਸਾਡਾ ਕੇਂਦਰੀ ਸਥਾਨ ਹੈ ਤੇ ਰਵੇਗਾ, ਇਹ ਠੀਕ ਹੈ। ਉਹਦੇ ਚਾਰ ਦਰਵਾਜ਼ੇ ਨੇ, ਖੱਤਰੀ, ਬ੍ਰਾਹਮਣ, ਸ਼ੂਦ, ਵੈਸ਼। ਉਪਦੇਸ਼ ਚੌ ਵਰਨਾ ਕਉ ਸਾਂਝਾ। ਕਿਸੇ ਵੀ ਮਜ਼ਹਬ ਦਾ ਬੰਦਾ ਉੱਥੇ ਆ ਸਕਦਾ ਹੈ।
ਗੁਰੂ ਦਾ ਉਪਦੇਸ਼ ਲੈ ਸਕਦਾ ਹੈ, ਪਰ ਉੱਥੇ ਮਰਿਆਦਾ ਸਿਰਫ ਸਿੱਖ ਕੌਮ ਦੀ ਲਾਗੂ ਹੁੰਦੀ ਹੈ। ਕੇਂਦਰੀ ਸਥਾਨ ਹੈ ਸਿੱਖ ਕੌਮ ਦਾ। ਜਦੋਂ ਦਰਬਾਰ ਸਾਹਿਬ ਦੀ ਨਾਕੇਬੰਦੀ ਹੋ ਗਈ, ਅੰਦਰ ਜਾ ਕੋਈ ਨਹੀਂ ਸਕਦਾ, ਤੇ ਕਈ ਗੁਰਮੁਖਾਂ ਦਾ ਜ਼ਿਕਰ ਆਉਂਦਾ। ਇੱਕ ਸੀ ਭਾਈ ਮੁਨਸ਼ਾ ਸਿੰਘ, ਭਾਈ ਵੀਰ ਸਿੰਘ ਹੋਣਾ ਨੇ ਇਹਨਾਂ ਦਾ ਜ਼ਿਕਰ ਕੀਤਾ। ਮੈਂ ਬੇਨਤੀ ਕਰ ਰਿਹਾ, ਚੁਰਾਸੀ ਦੇ ਵਿੱਚ ਕੀ ਕਾਰਨ ਸਨ ਕਿ ਸਾਡੀ ਹਲਕੀ ਹਲਕੀ ਉਮਰ ਦੇ ਨੌਜਵਾਨ ਵੀ ਤੋਪਾਂ ਤੇ ਟੈਂਕਾਂ ਦੇ ਸਾਹਮਣੇ ਛਾਤੀਆਂ ਡਾਹ ਕੇ ਖੜ ਗਏ ਸੀ? ਉਹ ਕਿਹੜਾ ਨਸ਼ਾ ਸੀ, ਉਹ ਕਿਹੜਾ ਇਸ਼ਕ ਸੀ ਜਿਨੇ ਸਾਨੂੰ ਮਜਬੂਰ ਕੀਤਾ? ਇਹ ਹਮਲਾ ਕੱਲਾ ਦਰਬਾਰ ਸਾਹਿਬ ਤੇ ਨਹੀਂ, ਇਹ ਸਾਡੀ ਅਣਖ ਤੇ ਗੈਰਤ ਦੇ ਉੱਤੇ ਕੀਤਾ ਗਿਆ। ਇਹਦੀਆਂ ਜੜ੍ਹਾਂ ਸਾਡੇ ਤਵਾਰੀਖ ਤੇ ਇਤਿਹਾਸ ਦੇ ਵਿੱਚ। ਪਾਬੰਦੀ ਹੈ, ਭਾਈ ਮੁਨਸ਼ਾ ਸਿੰਘ ਭੇਸ ਬਦਲ ਕੇ ਰਹਿੰਦੇ, ਰਾਤ ਦੇ ਸਮੇਂ ਆਪਣੇ ਕੇਸਾਂ ਦੇ ਵਿੱਚ ਕੁਛ ਗੰਧਕ, ਕੁਛ ਘਿਓ ਦਸਤਾਰ ਦੇ ਵਿੱਚ ਲੁਕਾ ਕੇ ਸਰੋਵਰ ਪਾਰ ਕਰਕੇ ਹਰਮੰਦਰ ਸਾਹਿਬ ਵਿੱਚ ਜਾਂਦੇ ਆ ਤੇ ਉੱਥੇ ਜਾ ਕੇ ਚਾਨਣ ਕਰਨਾ, ਆਸਾ ਕੀ ਵਾਰ ਦਾ ਪਾਠ ਕਰਨਾ, ਉੱਥੇ ਮਰਿਆਦਾ ਦਾ ਧਿਆਨ ਰੱਖਣਾ, ਦਿਨੇ ਵਾਪਸ ਆ ਜਾ। ਇੱਕ ਦਿਨ ਚੈਕਿੰਗ ਹੋਈ, ਪਤਾ ਲੱਗਾ ਕਿ ਕੋਈ ਸਿੱਖ ਇੱਥੇ ਆਉਂਦਾ ਹੈ। ਆਉਂਦਾ ਕਿੱਦਾਂ ਵਾ, ਪਹਿਰੇਦਾਰ ਤੇ ਇੰਨੇ ਨੇ। ਇੱਕ ਦਿਨ ਭਾਈ ਮੁਨਸ਼ਾ ਸਿੰਘ ਸੇਵਾ ਕਰਨ ਗਿਆ, ਸਰੋਵਰ ਤੈਰ ਕੇ ਜਾਂਦਾ ਸੀ। ਗੁਰੂ ਘਰ ਦਾ ਸੇਵਕ, ਛਾਤੀ ਦੇ ਵਿੱਚ ਗੋਲੀ ਵੱਜੀ ਤੇ ਸਰੋਵਰ ਦੇ ਅੰਦਰ ਸ਼ਹੀਦ ਹੋ ਗਏ। ਇਹ ਸਰੋਵਰ ਦੇ ਵਿੱਚ ਜਿੰਨਾ ਜਲ ਹੈ, ਓਨਾ ਹੀ ਸਾਡਾ ਖੂਨ ਪਿਆ ਹੋਇਆ ਹੈ। ਇਸ ਲਈ ਅਸੀਂ ਕਹਿੰਦੇ ਆ ਕਿ ਦਰਬਾਰ ਸਾਹਿਬ ਸਿੱਖਾਂ ਦੇ ਦਿਲਾਂ ਦੇ ਵਿੱਚ ਵਸਦਾ। ਜਦੋਂ ਮੱਸਾ ਰੰਗੜ ਬਹਿ ਗਿਆ, ਸੱਤਾ ਦਾ ਨਸ਼ਾ ਸੀ ਉਹਨੂੰ, ਉਹਨੇ ਗੁਰੂ ਘਰ ਦੀ ਬੇਅਦਬੀ ਕੀਤੀ ਤੇ ਭਾਈ ਸੁੱਖਾ ਸਿੰਘ ਤੇ ਮਤਾਬ ਸਿੰਘ ਬੁੱਢਾ ਯੌੜ ਦੀ ਧਰਤੀ ਤੋਂ ਆਣ ਕੇ ਵੀ ਉਹਦਾ ਸਿਰ ਵੱਢ ਕੇ ਲੈ ਗਏ ਸੀ, ਉਹ ਵੀ ਨਹੀਂ ਬਖਸ਼ਿਆ ਗਿਆ। ਉਹਦੇ ਤੋਂ ਬਾਅਦ ਅਹਿਮਦ ਸ਼ਾਹ ਅਬਦਾਲੀ ਦੇ ਵੇਲੇ ਅਹਿਮਦ ਸ਼ਾਹ ਅਬਦਾਲੀ ਨੂੰ ਕਿਸੇ ਨੇ ਦੱਸਿਆ, ਉਹ ਕਹਿੰਦੇ ਇਹ ਜਿਹੜੇ ਸਿੱਖ ਵਾ, ਆਬੇ ਹਯਾਤ ਇਨਕੋ ਦਿਓ ਹੈ, ਅਜਬ ਅਸਰ ਹਮ ਉਸਕਾ ਦੇਖਾ, ਬੁਝ ਦਿਲ ਹੋਵਤ ਸਿੰਘ ਵਸੇਖਾ। ਨਾਦਰ ਸ਼ਾਹ ਨੂੰ ਵੀ ਕਿਹਾ ਸੀ।
ਇਹਨਾਂ ਦੇ ਗੁਰੂ ਨੇ ਇਹਨਾਂ ਨੂੰ ਅੰਮ੍ਰਿਤ ਦੇ ਦਿੱਤਾ ਹੈ। ਇਹ ਮੌਤ ਤੋਂ ਡਰਦੇ ਨਹੀਂ। ਇਹ ਪੜ੍ਹਦੇ ਨੇ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਹੋ ਸਭਨਾ ਕੀ ਰੇਣੁਕਾ, ਤੋ ਆਓ ਹਮਾਰੇ ਪਾਸ। ਸਿੱਖੀ ਇੱਥੋਂ ਸ਼ੁਰੂ ਹੁੰਦੀ ਆ। ਸਿਰ ਤਲੀ ਦੇ ਉੱਤੇ ਰੱਖ ਤੇ ਗੁਰੂ ਨਾਨਕ ਦੇ ਘਰ ਦੇ ਵਿੱਚ ਆ ਜਾ। ਜੋ ਤਉ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ ਸਿਰ ਦੀਜੈ, ਕਾਣ ਨਾ ਕੀਜੈ। ਸਿੱਖ ਆਪਣੇ ਗੁਰੂ ਲਈ ਸਿਰ ਦੇ ਸਕਦਾ ਹੈ, ਪਰ ਮੁਥਾਜੀ ਤੇ ਗੁਲਾਮੀ ਨਹੀਂ ਕਰੇ। ਉਹਨਾਂ ਸਮਿਆਂ ਦੇ ਵਿੱਚ ਵੀ ਅਬਦਾਲੀ ਨੇ ਆਖਿਆ, ਮੈਂ ਸਿੱਖਾਂ ਦਾ ਦਿਲ ਢਾਵਾਂਗਾ। ਦਰਬਾਰ ਸਾਹਿਬ ਤੇ ਹਮਲਾ ਹੋਇਆ। ਅੰਦਰ ਬਾਬਾ ਗੁਰਬਖਸ਼ ਸਿੰਘ ਮਿਸ਼ਲ ਸ਼ਹੀਦਾਂ ਨਿਹੰਗ ਸਿੰਘ ਬੈਠਾ ਹੈ। ਵਾਰਨਿੰਗ ਦਿੱਤੀ ਗਈ ਬਾਹਰੋਂ, ਜਦੋਂ ਤੁਸੀਂ ਅਕਾਲ ਤਖਤ ਸਾਹਿਬ ਜਾਂਦੇ ਹੋ, ਮਗਰਲੇ ਪਾਸੇ ਬਿਲਕੁਲ ਮਗਰ ਗੁਰਦੁਆਰਾ ਹੈ, ਸ਼ਹੀਦ ਬਾਬਾ ਗੁਰਬਖਸ਼ ਸਿੰਘ ਬੁੰਗਾ ਨਿਹੰਗ, ਤੀਹ ਜਾਣੇ ਅੰਦਰ। ਫੌਜ ਨੇ ਵਾਰਨਿੰਗ ਦਿੱਤੀ, ਲੱਖਾਂ ਆ ਗਏ ਜੇ, ਹਥਿਆਰ ਸੁੱਟੋ ਤੇ ਬਾਹਰ ਆ ਜਾਓ। ਤੇ ਬਾਬਾ ਗੁਰਬਖਸ਼ ਸਿੰਘ ਕਹਿੰਦਾ, ਸਾਡੇ ਬਾਪੂ ਦਾ ਘਰ ਹੈ, ਆਖਰੀ ਸਾਹ ਤੱਕ ਲੜਾਂਗੇ, ਪਰ ਜਿੰਨਾ ਚਿਰ ਤੱਕ ਸਾਡੇ ਵਿੱਚ ਜਾਨ ਹੈ, ਅਸੀਂ ਦਰਬਾਰ ਸਾਹਿਬ ਦੀ ਅਜ਼ਮਤ ਦੇ ਨਾਲ ਸਮਝੌਤਾ ਨਹੀਂ ਹੋਣ ਦਵਾਂਗੇ। ਲੜਾਈ ਹੋਈ ਤੇ ਸਿੱਖਾਂ ਨੇ ਫੌਜਾਂ ਮੋੜ ਦਿੱਤੀਆਂ, ਤੋਪਾਂ ਗੋਲੇ ਵਾਰੇ ਗਏ, ਪਰ ਜਿੰਨਾ ਚਿਰ ਤੱਕ ਇੱਕ ਵੀ ਸਿੱਖ ਦੇ ਅੰਦਰ ਆਖਰੀ ਸਾਹ ਰਿਹਾ, ਉਹ ਭਾਈ ਗੁਰਬਖਸ਼ ਸਿੰਘ ਦੀ ਅਗਵਾਈ ਦੇ ਵਿੱਚ ਲੜਦਾ ਰਿਹਾ। ਆਖਰੀ ਸਾਹ ਤੱਕ ਬਾਬਾ ਗੁਰਬਖਸ਼ ਸਿੰਘ ਲੜਿਆ, ਸ਼ਹੀਦ ਹੋਇਆ। ਉਹਦੇ ਤੋਂ ਬਾਅਦ ਅਬਦਾਲੀ ਦੀ ਫੌਜ ਅੰਦਰ ਜਾ ਸਕੀ। ਇਹ ਮੈਂ ਘਟਨਾਵਾਂ ਤਾਂ ਦੱਸੀਆਂ, ਕਈ ਵਾਰੀ ਸਾਨੂੰ ਇਹ ਹੁੰਦਾ ਕਿ ਪਤਾ ਹੀ ਨਹੀਂ ਸਿੱਖ ਸ਼ਾਇਦ ਕਮਲੇ ਆ, ਇਹ ਵਾਰ-ਵਾਰ ਆਪਣੇ ਗੁਰਧਾਮਾਂ ਨੂੰ ਪਿਆਰ ਕਰਦੇ ਆ, ਉਹਦੀ ਮਾਣ ਮਰਿਆਦਾ ਦੀ ਗੱਲ ਕਰਦੇ ਆ। ਇਹ ਗੱਲ ਸਿਰਫ ਚੁਰਾਸੀ ਤੋਂ ਸ਼ੁਰੂ ਨਹੀਂ ਹੁੰਦੀ ਹੈ, ਇਹ ਤਾਂ ਗੱਲ ਪੁਰਾਣੀ ਸ਼ੁਰੂ ਹੁੰਦੀ। ਸਾਨੂੰ ਸਾਡੇ ਗੁਰੂ ਨੇ ਕਿਹਾ ਹੈ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੇ ਖੇਤ। ਉੱਨੀ ਸੌ ਚੁਰਾਸੀ ਦਾ ਘੱਲੂਘਾਰਾ ਸੀ।
ਜਿਸ ਮੁਲਕ ਦੇ ਲਈ ਸਾਡੀ ਕੌਮ ਨੇ ਸਭ ਤੋਂ ਜ਼ਿਆਦਾ ਸ਼ਹਾਦਤਾਂ ਦਿੱਤੀਆਂ, ਜਿਸ ਮੁਲਕ ਦੇ ਲਈ ਅਸੀਂ ਆਪਣੇ ਜਾਨ ਤੋਂ ਪਿਆਰੇ ਗੁਰਧਾਮ ਨਨਕਾਣਾ ਸਾਹਿਬ, ਪੰਜਾ ਸਾਹਿਬ, ਡੇਹਰਾ ਸਾਹਿਬ ਅਤੇ ਹਜ਼ਾਰਾਂ ਆਪਣੇ ਦਿਲ ਤੋਂ ਪਿਆਰੇ ਗੁਰਦੁਆਰੇ ਛੱਡ ਕੇ ਆ ਗਏ। ਸਾਨੂੰ ਕਿਹਾ ਗਿਆ ਕਿ ਤੁਹਾਨੂੰ ਇੱਥੇ ਮਾਣ ਤੇ ਸਤਿਕਾਰ ਮਿਲੇ, ਪਰ ਸੰਤਾਲੀ ਤੋਂ ਬਾਅਦ ਲਗਾਤਾਰ ਪੰਥ ਤੇ ਪੰਜਾਬ ਦੇ ਨਾਲ ਧੋਖੇ ਹੋਏ। ਧਰਮ ਯੁੱਧ ਮੋਰਚਾ ਲੱਗ ਗਿਆ, ਪੂਰਾ ਸ਼ਾਂਤਮਈ ਸੀ, ਪਰ ਸਰਕਾਰ ਪਿੱਛੇ ਨਹੀਂ ਹਟੀ। ਸਰਕਾਰ ਨੇ ਚੁਣ ਚੁਣ ਕੇ ਸਾਡੇ ਨੌਜਵਾਨਾਂ ਨੂੰ ਮਾਰਨਾ ਸ਼ੁਰੂ ਕੀਤਾ। ਅਖੀਰ ਕੀਤੀ ਆਪਣਾ ਹੀ ਦੇਸ਼, ਆਪਣੇ ਦੇਸ਼ ਦੀ ਫੌਜ, ਆਪਣੇ ਸਿਵਲੀਅਨ ਲੋਕ, ਉਹ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਦਿਹਾੜਾ ਮਨਾਉਣ ਉੱਨੀ ਸੌ ਚੁਰਾਸੀ ਜੂਨ ਦੇ ਅੰਦਰ ਦਰਬਾਰ ਸਾਹਿਬ ਦੇ ਅੰਦਰ ਗਏ ਸੀ ਤੇ ਹਮਲਾ ਕਰ ਦਿੱਤਾ ਸੀ। ਵੇਖੋ, ਗਰਮੀ ਉਦੋਂ ਵੀ ਬੜੀ ਸੀ, ਅੱਜ ਕਿੰਨੀ ਗਰਮੀ। ਕਈ ਸਰਾਵਾਂ ਦੇ ਵਿੱਚ ਪਾਣੀ ਮੰਗਦੇ ਸੀ, ਪਰ ਇਸ ਬੇਕਿਰਕ ਹਕੂਮਤ ਨੇ ਉਹਨਾਂ ਨੂੰ ਗੋਲੀ ਦਿੱਤੀ। ਛੋਟੇ ਛੋਟੇ ਮਾਸੂਮ ਬੱਚੇ ਆਪਣੀਆਂ ਮਾਵਾਂ ਦੇ ਨਾਲ ਇਸ ਦਰਬਾਰ ਸਾਹਿਬ ਸੱਚਖੰਡ ਦੇ ਅੰਦਰ ਗਏ ਸਨ। ਇਸ ਬੇਕਿਰਕ ਹਕੂਮਤ ਨੇ ਉਹਨਾਂ ਜਵਾਕਾਂ ਨੂੰ ਵੀ ਨਾ ਬਖਸ਼ੇ। ਕੁਛ ਕੁਛ ਦਿਨਾਂ ਦੇ ਬੱਚੇ ਵੀ ਸਾਡੇ ਉਹ ਗੋਲੀਆਂ ਦੇ ਨਾਲ ਉੱਥੇ ਮਾਰ ਦਿੱਤੇ ਗਏ, ਜਿਹੜੇ ਬਿਲਕੁਲ ਆਮ ਸੰਗਤ ਨਿਰਦੋਸ਼ ਲੋਕ ਸਨ। ਇੱਕ ਕਿਤਾਬ ਹੈ ਭਾਈ ਨਰੈਣ ਸਿੰਘ ਦੀ, ਕਿਉਂ ਕੀਤੋ ਵੇਸਾਹ, ਪੜ੍ਹਨ ਵਾਲੀ। ਕਿੰਨਾ ਜ਼ੁਲਮ, ਕਿੰਨਾ ਤਸ਼ੱਦਦ ਸਾਡੇ ਪਿੰਡੇ ਉੱਤੇ ਕੀਤਾ ਗਿਆ, ਪਰ ਧੰਨ ਸੀ ਗੁਰੂ ਕੇ ਸਿੱਖ ਜਿਹੜੇ ਫੇਰ ਵੀ ਗੁਰੂ ਗੁਰੂ ਕਰੀ ਗਏ। ਜਦੋਂ ਅੱਤ ਹੋਈ ਤਾਂ ਅੰਦਰ ਬੈਠੇ ਹੋਏ ਜੁਝਾਰੂਆਂ ਨੇ, ਮੈਂ ਬੇਨਤੀ ਕਰਦਾ ਹੁੰਨਾ, ਸ਼ਹੀਦੀ ਤੇ ਭਾਗਾਂ ਵਾਲਿਆਂ ਨੂੰ ਮਿਲਦੀ ਹੈ, ਮੌਤ ਹਰੇਕ ਨੂੰ ਆਉਂਦੀ ਹੈ। ਮਰਨ ਲਿਖਾਏ ਮੰਡਲ ਮੈਂ ਆਏ, ਪਰ ਭਾਗਾਂ ਵਾਲੇ ਨੇ ਜਿਨ੍ਹਾਂ ਨੂੰ ਸ਼ਹਾਦਤ ਦੀ ਦਾਤ ਮਿਲਦੀ। ਅੱਜ ਅਸੀਂ ਇੱਥੇ ਬੈਠੇ ਹਾਂ, ਚਾਰ ਜੂਨ ਵੀਹ ਸੌ ਪੰਦਰਾਂ ਸਰਦਾਰ ਜਸਜੀਤ ਸਿੰਘ, ਇੱਕ ਗੁਰਸਿੱਖ, ਇੱਕ ਗੁਰਮੁਖ ਇਨਸਾਨ, ਗੱਲ ਕੁਛ ਨਹੀਂ ਸੀ। ਸਰਕਾਰ ਨੂੰ ਕਈ ਵਾਰੀ ਸਾਡੇ ਜਜ਼ਬਾਤਾਂ ਦੇ ਨਾਲ ਖੇਡਣ ਦਾ ਮਜ਼ਾ ਆਉਂਦਾ। ਸੰਤਾਂ ਦੀ ਤਸਵੀਰ, ਵੀਹਵੀਂ ਸਦੀ ਦੇ ਮਹਾਨ ਸਿੱਖ ਕੌਮੀ ਯੋਧੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਕੌਮੀ ਸ਼ਹੀਦ, ਉਹਨਾਂ ਦੀ ਤਸਵੀਰ ਦਾ ਮਸਲਾ, ਪਰ ਸਾਡੇ ਉਸ ਭਰਾ ਨੂੰ ਗੋਲੀ ਦੇ ਨਾਲ ਸ਼ਹੀਦ ਕੀਤਾ ਗਿਆ। ਅੱਜ ਮੈਂ ਜਦੋਂ ਆਇਆ ਤੇ ਮੈਂ ਕਈ ਥਾਵਾਂ ਦੇ ਉੱਤੇ ਇੱਥੇ ਸੰਤਾਂ ਦੀ ਤੇ ਬਾਹਰ ਤਸਵੀਰਾਂ ਦੇਖੀਆਂ। ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹ ਕੋਸ਼ਿਸ਼ ਕੀਤੀ ਗਈ ਕਿ ਸ਼ਾਇਦ ਅਸੀਂ ਸਿੱਖਾਂ ਦੇ ਕੌਮੀ ਸ਼ਹੀਦ ਦੀ ਤਸਵੀਰ ਇਥੋਂ ਉਤਾਰ ਦਵਾਂਗੇ, ਪਰ ਸ਼ਹੀਦ ਜਸਜੀਤ ਸਿੰਘ ਦੀ ਸ਼ਹਾਦਤ ਨੇ ਇਹ ਤੈਅ ਕਰ ਦਿੱਤਾ, ਜਿੰਨਾ ਚਿਰ ਤੱਕ ਇਸ ਧਰਤੀ ਦੇ ਉੱਤੇ ਸਿੱਖ ਰਹਿਣਗੇ, ਇੱਥੇ ਸਾਡੇ ਸੰਤਾਂ ਦੀਆਂ ਤਸਵੀਰਾਂ ਲੱਗਣਗੀਆਂ, ਇਹ ਕੋਈ ਲਾਹ ਨਹੀਂ ਸਕਦਾ। ਇਹ ਸ਼ਹਾਦਤ ਹੈ। ਸ਼ਹੀਦ ਕੀ ਜੋ ਮੌਤ ਹੈ ਉਹ ਕੌਮ ਕੀ ਹਯਾਤ ਹੈ। ਸ਼ਹਾਦਤ ਅੰਮ੍ਰਿਤ ਹੁੰਦੀ ਹੈ। ਮਰ ਮੈਂ ਵੀ ਜਾਣਾ, ਮਰ ਸਾਰਿਆਂ ਜਾਣਾ, ਤੇ ਭਾਗਾਂ ਵਾਲੇ ਉਹ ਹੋਣਗੇ ਜਿਨ੍ਹਾਂ ਨੂੰ ਸ਼ਹਾਦਤ ਮਿਲੇਗੀ। ਇਹ ਬਿਨਾਂ ਭਾਗਾਂ ਤੋਂ ਨਹੀਂ ਮਿਲਦੀ ਹੈ। ਪਤਾ ਹੀ ਨਹੀਂ ਕਿੰਨੇ ਸਿੱਖਾਂ ਦੇ ਸਿਰ, ਸਿੱਖਾਂ ਦੇ ਦਿਲ ਹਰਮੰਦਰ ਦੀ ਰਾਖੀ ਦੇ ਵਾਸਤੇ ਲੱਗ ਗਏ। ਉੱਨੀ ਸੌ ਚੁਰਾਸੀ ਦੇ ਵਿੱਚ ਹੀ ਇਕੱਲਾ ਹਮਲਾ ਨਹੀਂ ਹੁੰਦਾ, ਉਹਦੇ ਤੋਂ ਪਹਿਲਾਂ ਵੀ ਕਈ ਵਾਰੀ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ ਤੇ ਕਿੰਨੀ ਵਾਰੀ ਸਾਡੇ ਯੋਧੇ ਲੜੇ ਤੇ ਸ਼ਹੀਦੀਆਂ ਪਾ ਗਏ। ਮੈਂ ਦੋ ਤਿੰਨ ਘਟਨਾਵਾਂ ਲੈ ਕੇ ਅੱਗੇ ਨੂੰ ਤੁਰਾਂਗਾ। ਸਰਕਾਰ ਨੇ ਕਹਿ ਦਿੱਤਾ ਸਿੱਖ ਬਾਗੀ ਹੈ। ਸਿੱਖ ਹੋਣ ਦਾ ਮਤਲਬ ਹੈ ਬਾਗੀ। ਕੋਈ ਸਿੱਖ ਜਿਉਂਦਾ ਨਾ ਛੱਡੋ, ਜੇ ਸਿੱਖ ਦਿਸੇ ਇਹਦਾ ਕਤਲ ਕਰ ਦਿਓ। ਅਠਾਰਵੀਂ ਸਦੀ ਦਰਬਾਰ ਸਾਹਿਬ ਦੇ ਆਲੇ ਦੁਆਲੇ ਮੋਰਚਾ ਬੰਦੀ ਹੋ ਗਈ। ਗੁਰੂ ਕੇ ਸਿੱਖ ਦਰਬਾਰ ਸਾਹਿਬ ਇਸ਼ਨਾਨ ਕਰਨ ਆਉਂਦੇ ਆ। ਮੈਂ ਕਈ ਵਾਰੀ ਇਹ ਬੇਨਤੀ ਕਰਦਾ ਹੁੰਦਾ, ਸਿੱਖੀ ਜਜ਼ਬਾਤਾਂ ਦਾ ਨਾਮ ਹੈ। ਸਿੱਖੀ ਗੁਰੂ ਦੇ ਮਾਰਗ ਦੇ ਉੱਤੇ ਚੱਲਣ ਦਾ ਨਾਮ ਹੈ। ਇੱਥੇ ਪੂਰਨ ਤੌਰ ਦੇ ਉੱਤੇ ਸਮਰਪਣ ਭਾਵਨਾ ਹੈ। ਇੱਥੇ ਸਾਡਾ ਗੁਰੂ ਆਖਦਾ ਵਾ, ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜੋ ਗੁਰੂ ਕਹਿੰਦਾ ਉਹ ਕਰੀ ਜਾਣਾ। ਇਕੱਲੇ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਲਈ ਪਤਾ ਹੀ ਨਹੀਂ ਕਿੰਨੀਆਂ ਕੁ ਸਾਡੀਆਂ ਸ਼ਹਾਦਤਾਂ ਹੋ ਗਈਆਂ। ਅੱਜ ਕੋਈ ਸਰੋਵਰ ਦੇ ਵਿੱਚ ਇਸ਼ਨਾਨ ਤੇ ਤਰਕ ਕਰੇ ਤਾਂ ਉਹਨੂੰ ਸਾਡੇ ਇਤਿਹਾਸ ਦਾ ਨਹੀਂ ਪਤਾ ਹੈ, ਪਤਾ ਹੀ ਨਹੀਂ। ਜਦੋਂ ਪਾਬੰਦੀਆਂ ਸਨ, ਸਾਨੂੰ ਆਉਣ ਨਹੀਂ ਸੀ ਦਿੰਦੇ, ਤੇ ਆਪਣੇ ਬਜ਼ੁਰਗ ਇਸ ਮੁਬਾਰਕ ਪਵਿੱਤਰ ਅੰਮ੍ਰਿਤ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਜਾਂਦੇ ਸਨ। ਕਈ ਵਾਰੀ ਇਸ਼ਨਾਨ ਕਰਦਿਆਂ ਸ਼ਹੀਦ ਵੀ ਹੋ ਗਏ। ਅਸੀਂ ਕਦੀ ਦਾਅਵਾ ਨਹੀਂ ਛੱਡਿਆ। ਦਰਬਾਰ ਸਾਹਿਬ ਸਾਡਾ ਕੇਂਦਰੀ ਸਥਾਨ ਹੈ ਤੇ ਰਵੇਗਾ, ਇਹ ਠੀਕ ਹੈ। ਉਹਦੇ ਚਾਰ ਦਰਵਾਜ਼ੇ ਨੇ, ਖੱਤਰੀ, ਬ੍ਰਾਹਮਣ, ਸ਼ੂਦ, ਵੈਸ਼। ਉਪਦੇਸ਼ ਚੌ ਵਰਨਾ ਕਉ ਸਾਂਝਾ। ਕਿਸੇ ਵੀ ਮਜ਼ਹਬ ਦਾ ਬੰਦਾ ਉੱਥੇ ਆ ਸਕਦਾ ਹੈ, ਗੁਰੂ ਦਾ ਉਪਦੇਸ਼ ਲੈ ਸਕਦਾ ਹੈ, ਪਰ ਉੱਥੇ ਮਰਿਆਦਾ ਸਿਰਫ ਸਿੱਖ ਕੌਮ ਦੀ ਲਾਗੂ ਹੁੰਦੀ ਹੈ। ਕੇਂਦਰੀ ਸਥਾਨ ਹੈ ਸਿੱਖ ਕੌਮ ਦਾ। ਜਦੋਂ ਦਰਬਾਰ ਸਾਹਿਬ ਦੀ ਨਾਕੇਬੰਦੀ ਹੋ ਗਈ, ਅੰਦਰ ਜਾ ਕੋਈ ਨਹੀਂ ਸਕਦਾ, ਤੇ ਕਈ ਗੁਰਮੁਖਾਂ ਦਾ ਜ਼ਿਕਰ ਆਉਂਦਾ। ਇੱਕ ਸੀ ਭਾਈ ਮੁਨਸ਼ਾ ਸਿੰਘ, ਭਾਈ ਵੀਰ ਸਿੰਘ ਹੋਣਾਂ ਨੇ ਇਹਨਾਂ ਦਾ ਜ਼ਿਕਰ ਕੀਤਾ। ਮੈਂ ਬੇਨਤੀ ਕਰ ਰਿਹਾ, ਚੁਰਾਸੀ ਦੇ ਵਿੱਚ ਕੀ ਕਾਰਨ ਸਨ ਕਿ ਸਾਡੀ ਹਲਕੀ ਹਲਕੀ ਉਮਰ ਦੇ ਨੌਜਵਾਨ ਵੀ ਤੋਪਾਂ ਤੇ ਟੈਂਕਾਂ ਦੇ ਸਾਹਮਣੇ ਛਾਤੀਆਂ ਡਾਹ ਕੇ ਖੜ ਗਏ ਸੀ? ਉਹ ਕਿਹੜਾ ਨਸ਼ਾ ਸੀ, ਉਹ ਕਿਹੜਾ ਇਸ਼ਕ ਸੀ ਜਿਨੇ ਸਾਨੂੰ ਮਜਬੂਰ ਕੀਤਾ? ਇਹ ਹਮਲਾ ਕੱਲਾ ਦਰਬਾਰ ਸਾਹਿਬ ਤੇ ਨਹੀਂ, ਇਹ ਸਾਡੀ ਅਣਖ ਤੇ ਗੈਰਤ ਦੇ ਉੱਤੇ ਕੀਤਾ ਗਿਆ। ਇਹਦੀਆਂ ਜੜ੍ਹਾਂ ਸਾਡੇ ਤਵਾਰੀਖ ਤੇ ਇਤਿਹਾਸ ਦੇ ਵਿੱਚ। ਪਾਬੰਦੀ ਹੈ, ਭਾਈ ਮੁਨਸ਼ਾ ਸਿੰਘ ਭੇਸ ਬਦਲ ਕੇ ਰਹਿੰਦੇ, ਰਾਤ ਦੇ ਸਮੇਂ ਆਪਣੇ ਕੇਸਾਂ ਦੇ ਵਿੱਚ ਕੁਛ ਗੰਧਕ, ਕੁਛ ਘਿਓ ਦਸਤਾਰ ਦੇ ਵਿੱਚ ਲੁਕਾ ਕੇ ਸਰੋਵਰ ਪਾਰ ਕਰਕੇ ਹਰਮੰਦਰ ਸਾਹਿਬ ਵਿੱਚ ਜਾਂਦੇ ਆ।
ਤੇ ਉੱਥੇ ਜਾ ਕੇ ਚਾਨਣ ਕਰਨਾ, ਆਸਾ ਕੀ ਵਾਰ ਦਾ ਪਾਠ ਕਰਨਾ, ਉੱਥੇ ਮਰਿਆਦਾ ਦਾ ਧਿਆਨ ਰੱਖਣਾ, ਦਿਨੇ ਵਾਪਸ ਆ ਜਾ। ਇੱਕ ਦਿਨ ਚੈਕਿੰਗ ਹੋਈ, ਪਤਾ ਲੱਗਾ ਕਿ ਕੋਈ ਸਿੱਖ ਇੱਥੇ ਆਉਂਦਾ ਹੈ। ਆਉਂਦਾ ਕਿੱਦਾਂ ਵਾ, ਪਹਿਰੇਦਾਰ ਤੇ ਇੰਨੇ ਨੇ। ਇੱਕ ਦਿਨ ਭਾਈ ਮੁਨਸ਼ਾ ਸਿੰਘ ਸੇਵਾ ਕਰਨ ਗਿਆ, ਸਰੋਵਰ ਤੈਰ ਕੇ ਜਾਂਦਾ ਸੀ। ਗੁਰੂ ਘਰ ਦਾ ਸੇਵਕ, ਛਾਤੀ ਦੇ ਵਿੱਚ ਗੋਲੀ ਵੱਜੀ ਤੇ ਸਰੋਵਰ ਦੇ ਅੰਦਰ ਸ਼ਹੀਦ ਹੋ ਗਿਆ। ਇਹ ਸਰੋਵਰ ਦੇ ਵਿੱਚ ਜਿੰਨਾ ਜਲ ਹੈ, ਓਨਾ ਹੀ ਸਾਡਾ ਖੂਨ ਪਿਆ ਹੋਇਆ ਹੈ। ਇਸ ਲਈ ਅਸੀਂ ਕਹਿੰਦੇ ਆ ਕਿ ਦਰਬਾਰ ਸਾਹਿਬ ਸਿੱਖਾਂ ਦੇ ਦਿਲਾਂ ਦੇ ਵਿੱਚ ਵਸਦਾ। ਜਦੋਂ ਮੱਸਾ ਰੰਗੜ ਬਹਿ ਗਿਆ, ਸੱਤਾ ਦਾ ਨਸ਼ਾ ਸੀ ਉਹਨੂੰ, ਉਹਨੇ ਗੁਰੂ ਘਰ ਦੀ ਬੇਅਦਬੀ ਕੀਤੀ ਤੇ ਭਾਈ ਸੁੱਖਾ ਸਿੰਘ ਤੇ ਮਤਾਬ ਸਿੰਘ ਬੁੱਢਾ ਯੌੜ ਦੀ ਧਰਤੀ ਤੋਂ ਆਣ ਕੇ ਵੀ ਉਹਦਾ ਸਿਰ ਵੱਢ ਕੇ ਲੈ ਗਏ ਸੀ, ਉਹ ਵੀ ਨਹੀਂ ਬਖਸ਼ਿਆ ਗਿਆ। ਉਹਦੇ ਤੋਂ ਬਾਅਦ ਅਹਿਮਦ ਸ਼ਾਹ ਅਬਦਾਲੀ ਦੇ ਵੇਲੇ ਅਹਿਮਦ ਸ਼ਾਹ ਅਬਦਾਲੀ ਨੂੰ ਕਿਸੇ ਨੇ ਦੱਸਿਆ, ਉਹ ਕਹਿੰਦੇ ਇਹ ਜਿਹੜੇ ਸਿੱਖ ਵਾ, ਆਬੇ ਹਯਾਤ ਇਨਕੋ ਦਿਓ ਹੈ, ਅਜਬ ਅਸਰ ਹਮ ਉਸਕਾ ਦੇਖਾ, ਬੁਝ ਦਿਲ ਹੋਵਤ ਸਿੰਘ ਵਸੇਖਾ। ਨਾਦਰ ਸ਼ਾਹ ਨੂੰ ਵੀ ਕਿਹਾ ਸੀ, ਇਹਨਾਂ ਦੇ ਗੁਰੂ ਨੇ ਇਹਨਾਂ ਨੂੰ ਅੰਮ੍ਰਿਤ ਦੇ ਦਿੱਤਾ, ਇਹ ਮੌਤ ਤੋਂ ਡਰਦੇ ਨਹੀਂ, ਇਹ ਪੜ੍ਹਦੇ ਨੇ ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਹੋ ਸਭਨਾ ਕੀ ਰੇਣੁਕਾ, ਤੋ ਆਓ ਹਮਾਰੇ ਪਾਸ। ਸਿੱਖੀ ਇੱਥੋਂ ਸ਼ੁਰੂ ਹੁੰਦੀ ਆ, ਸਿਰ ਤਲੀ ਦੇ ਉੱਤੇ ਰੱਖ ਤੇ ਗੁਰੂ ਨਾਨਕ ਦੇ ਘਰ ਦੇ ਵਿੱਚ ਆ ਜਾ। ਜੋ ਤਉ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਸਿੱਖ ਆਪਣੇ ਗੁਰੂ ਲਈ ਸਿਰ ਦੇ ਸਕਦਾ ਹੈ, ਪਰ ਮੁਥਾਜੀ ਤੇ ਗੁਲਾਮੀ ਨਹੀਂ ਕਰੇ। ਉਹਨਾਂ ਸਮਿਆਂ ਦੇ ਵਿੱਚ ਵੀ ਅਬਦਾਲੀ ਨੇ ਆਖਿਆ ਮੈਂ ਸਿੱਖਾਂ ਦਾ ਦਿਲ ਢਾਵਾਂਗਾ, ਦਰਬਾਰ ਸਾਹਿਬ ਤੇ ਹਮਲਾ ਹੋਇਆ। ਅੰਦਰ ਬਾਬਾ ਗੁਰਬਖਸ਼ ਸਿੰਘ ਮਿਸ਼ਲ ਸ਼ਹੀਦਾਂ ਨਿਹੰਗ ਸਿੰਘ ਬੈਠਾ ਹੈ। ਵਾਰਨਿੰਗ ਦਿੱਤੀ ਗਈ ਬਾਹਰੋਂ, ਜਦੋਂ ਤੁਸੀਂ ਅਕਾਲ ਤਖਤ ਸਾਹਿਬ ਜਾਂਦੇ ਹੋ ਮਗਰਲੇ ਪਾਸੇ ਬਿਲਕੁਲ ਮਗਰ ਗੁਰਦੁਆਰਾ ਹੈ, ਸ਼ਹੀਦ ਬਾਬਾ ਗੁਰਬਖਸ਼ ਸਿੰਘ ਬੁੰਗਾ ਨਿਹੰਗ, ਤੀਹ ਜਾਣੇ ਅੰਦਰ।
ਫੌਜ ਨੇ ਵਾਰਨਿੰਗ ਦਿੱਤੀ, ਲੱਖਾਂ ਆ ਗਏ ਜੇ, ਹਥਿਆਰ ਸੁੱਟੋ ਤੇ ਬਾਹਰ ਆ ਜਾਓ। ਤੇ ਬਾਬਾ ਗੁਰਬਖਸ਼ ਸਿੰਘ ਕਹਿੰਦਾ, ਸਾਡੇ ਬਾਪੂ ਦਾ ਘਰ ਹੈ, ਆਖਰੀ ਸਾਹ ਤੱਕ ਲੜਾਂਗੇ, ਪਰ ਜਿੰਨਾ ਚਿਰ ਤੱਕ ਸਾਡੇ ਵਿੱਚ ਜਾਨ ਹੈ ਅਸੀਂ ਦਰਬਾਰ ਸਾਹਿਬ ਦੀ ਅਜ਼ਮਤ ਦੇ ਨਾਲ ਸਮਝੌਤਾ ਨਹੀਂ ਹੋਣ ਦੇਵਾਂਗੇ। ਲੜਾਈ ਹੋਈ ਤੇ ਸਿੱਖਾਂ ਨੇ ਫੌਜਾਂ ਮੋੜ ਦਿੱਤੀਆਂ, ਤੋਪਾਂ ਗੋਲੇ ਵਾਰੇ ਗਏ, ਪਰ ਜਿੰਨਾ ਚਿਰ ਤੱਕ ਇੱਕ ਵੀ ਸਿੱਖ ਦੇ ਅੰਦਰ ਆਖਰੀ ਸਾਹ ਰਿਹਾ, ਉਹ ਭਾਈ ਗੁਰਬਖਸ਼ ਸਿੰਘ ਦੀ ਅਗਵਾਈ ਦੇ ਵਿੱਚ ਲੜਦਾ ਰਿਹਾ। ਆਖਰੀ ਸਾਹ ਤੱਕ ਬਾਬਾ ਗੁਰਬਖਸ਼ ਸਿੰਘ ਲੜਿਆ, ਸ਼ਹੀਦ ਹੋਇਆ। ਉਹਦੇ ਤੋਂ ਬਾਅਦ ਅਬਦਾਲੀ ਦੀ ਫੌਜ ਅੰਦਰ ਜਾ ਸਕੀ। ਇਹ ਮੈਂ ਘਟਨਾਵਾਂ ਤਾਂ ਦੱਸੀਆਂ, ਕਈ ਵਾਰੀ ਸਾਨੂੰ ਇਹ ਹੁੰਦਾ ਕਿ ਪਤਾ ਹੀ ਨਹੀਂ ਸਿੱਖ ਸ਼ਾਇਦ ਕਮਲੇ ਆ, ਇਹ ਵਾਰ-ਵਾਰ ਆਪਣੇ ਗੁਰਧਾਮਾਂ ਨੂੰ ਪਿਆਰ ਕਰਦੇ ਆ, ਉਹਦੀ ਮਾਣ ਮਰਿਆਦਾ ਦੀ ਗੱਲ ਕਰਦੇ ਆ। ਇਹ ਗੱਲ ਸਿਰਫ ਚੁਰਾਸੀ ਤੋਂ ਸ਼ੁਰੂ ਨਹੀਂ ਹੁੰਦੀ ਹੈ, ਇਹ ਤਾਂ ਗੱਲ ਪੁਰਾਣੀ ਸ਼ੁਰੂ ਹੁੰਦੀ। ਸਾਨੂੰ ਸਾਡੇ ਗੁਰੂ ਨੇ ਕਿਹਾ ਹੈ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੇ ਖੇਤ। ਉੱਨੀ ਸੌ ਚੁਰਾਸੀ ਦਾ ਘੱਲੂਘਾਰਾ ਸੀ, ਜਿਸ ਮੁਲਕ ਦੇ ਲਈ ਸਾਡੀ ਕੌਮ ਨੇ ਸਭ ਤੋਂ ਜ਼ਿਆਦਾ ਸ਼ਹਾਦਤਾਂ ਦਿੱਤੀਆਂ, ਜਿਸ ਮੁਲਕ ਦੇ ਲਈ ਅਸੀਂ ਆਪਣੇ ਜਾਨ ਤੋਂ ਪਿਆਰੇ ਗੁਰਧਾਮ ਨਨਕਾਣਾ ਸਾਹਿਬ, ਪੰਜਾ ਸਾਹਿਬ, ਡੇਹਰਾ ਸਾਹਿਬ ਅਤੇ ਹਜ਼ਾਰਾਂ ਆਪਣੇ ਦਿਲ ਤੋਂ ਪਿਆਰੇ ਗੁਰਦੁਆਰੇ ਛੱਡ ਕੇ ਆ ਗਏ। ਸਾਨੂੰ ਕਿਹਾ ਗਿਆ ਕਿ ਤੁਹਾਨੂੰ ਇੱਥੇ ਮਾਣ ਤੇ ਸਤਿਕਾਰ ਮਿਲੇ, ਪਰ ਸੰਤਾਲੀ ਤੋਂ ਬਾਅਦ ਲਗਾਤਾਰ ਪੰਥ ਤੇ ਪੰਜਾਬ ਦੇ ਨਾਲ ਧੋਖੇ ਹੋਏ। ਧਰਮ ਯੁੱਧ ਮੋਰਚਾ ਲੱਗ ਗਿਆ, ਪੂਰਾ ਸ਼ਾਂਤਮਈ ਸੀ, ਪਰ ਸਰਕਾਰ ਪਿੱਛੇ ਨਹੀਂ ਹਟੀ। ਸਰਕਾਰ ਨੇ ਚੁਣ ਚੁਣ ਕੇ ਸਾਡੇ ਨੌਜਵਾਨਾਂ ਨੂੰ ਮਾਰਨਾ ਸ਼ੁਰੂ ਕੀਤਾ। ਅਖੀਰ ਕੀਤੀ ਆਪਣਾ ਹੀ ਦੇਸ਼, ਆਪਣੇ ਦੇਸ਼ ਦੀ ਫੌਜ, ਆਪਣੇ ਸਿਵਲੀਅਨ ਲੋਕ, ਉਹ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਦਿਹਾੜਾ ਮਨਾਉਣ ਉੱਨੀ ਸੌ ਚੁਰਾਸੀ ਜੂਨ ਦੇ ਅੰਦਰ ਦਰਬਾਰ ਸਾਹਿਬ ਦੇ ਅੰਦਰ ਗਏ ਸੀ ਤੇ ਹਮਲਾ ਕਰ ਦਿੱਤਾ ਸੀ। ਵੇਖੋ, ਗਰਮੀ ਉਦੋਂ ਵੀ ਬੜੀ ਸੀ, ਅੱਜ ਕਿੰਨੀ ਗਰਮੀ।
ਕਈ ਸਰਾਵਾਂ ਦੇ ਵਿੱਚ ਪਾਣੀ ਮੰਗਦੇ ਸੀ, ਪਰ ਇਸ ਬੇਕਿਰਕ ਹਕੂਮਤ ਨੇ ਉਹਨਾਂ ਨੂੰ ਗੋਲੀ ਦਿੱਤੀ। ਛੋਟੇ ਛੋਟੇ ਮਾਸੂਮ ਬੱਚੇ ਆਪਣੀਆਂ ਮਾਵਾਂ ਦੇ ਨਾਲ ਇਸ ਦਰਬਾਰ ਸਾਹਿਬ ਸੱਚਖੰਡ ਦੇ ਅੰਦਰ ਗਏ ਸਨ। ਇਸ ਬੇਕਿਰਕ ਹਕੂਮਤ ਨੇ ਉਹਨਾਂ ਜਵਾਕਾਂ ਨੂੰ ਵੀ ਨਾ ਬਖਸ਼ੇ। ਕੁਛ ਕੁਛ ਦਿਨਾਂ ਦੇ ਬੱਚੇ ਵੀ ਸਾਡੇ ਉਹ ਗੋਲੀਆਂ ਦੇ ਨਾਲ ਉੱਥੇ ਮਾਰ ਦਿੱਤੇ ਗਏ, ਜਿਹੜੇ ਬਿਲਕੁਲ ਆਮ ਸੰਗਤ ਨਿਰਦੋਸ਼ ਲੋਕ ਸਨ। ਇੱਕ ਕਿਤਾਬ ਹੈ ਭਾਈ ਨਰੈਣ ਸਿੰਘ ਦੀ, ਕਿਉਂ ਕੀਤੋ ਵੇਸਾਹ, ਪੜ੍ਹਨ ਵਾਲੀ। ਕਿੰਨਾ ਜ਼ੁਲਮ, ਕਿੰਨਾ ਤਸ਼ੱਦਦ ਸਾਡੇ ਪਿੰਡੇ ਉੱਤੇ ਕੀਤਾ ਗਿਆ, ਪਰ ਧੰਨ ਸੀ ਗੁਰੂ ਕੇ ਸਿੱਖ ਜਿਹੜੇ ਫੇਰ ਵੀ ਗੁਰੂ ਗੁਰੂ ਕਰੀ ਗਏ। ਜਦੋਂ ਅੱਤ ਹੋਈ ਤਾਂ ਅੰਦਰ ਬੈਠੇ ਹੋਏ ਜੁਝਾਰੂਆਂ ਨੇ, ਮੈਂ ਬੇਨਤੀ ਕਰਦਾ ਹੁੰਨਾ, ਸ਼ਹੀਦੀ ਤੇ ਭਾਗਾਂ ਵਾਲਿਆਂ ਨੂੰ ਮਿਲਦੀ ਹੈ, ਮੌਤ ਹਰੇਕ ਨੂੰ ਆਉਂਦੀ ਹੈ। ਮਰਨ ਲਿਖਾਏ ਮੰਡਲ ਮੈਂ ਆਏ, ਪਰ ਭਾਗਾਂ ਵਾਲੇ ਨੇ ਜਿਨ੍ਹਾਂ ਨੂੰ ਸ਼ਹਾਦਤ ਦੀ ਦਾਤ ਮਿਲਦੀ। ਅੱਜ ਅਸੀਂ ਇੱਥੇ ਬੈਠੇ ਹਾਂ। ਚਾਰ ਜੂਨ ਵੀਹ ਸੌ ਪੰਦਰਾਂ ਸਰਦਾਰ ਜਸਜੀਤ ਸਿੰਘ, ਇੱਕ ਗੁਰਸਿੱਖ, ਇੱਕ ਗੁਰਮੁਖ ਇਨਸਾਨ, ਗੱਲ ਕੁਛ ਨਹੀਂ ਸੀ। ਸਰਕਾਰ ਨੂੰ ਕਈ ਵਾਰੀ ਸਾਡੇ ਜਜ਼ਬਾਤਾਂ ਦੇ ਨਾਲ ਖੇਡਣ ਦਾ ਮਜ਼ਾ ਆਉਂਦਾ। ਸੰਤਾਂ ਦੀ ਤਸਵੀਰ, ਵੀਹਵੀਂ ਸਦੀ ਦੇ ਮਹਾਨ ਸਿੱਖ ਕੌਮੀ ਯੋਧੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਕੌਮੀ ਸ਼ਹੀਦ, ਉਹਨਾਂ ਦੀ ਤਸਵੀਰ ਦਾ ਮਸਲਾ, ਪਰ ਸਾਡੇ ਉਸ ਭਰਾ ਨੂੰ ਗੋਲੀ ਦੇ ਨਾਲ ਸ਼ਹੀਦ ਕੀਤਾ ਗਿਆ। ਅੱਜ ਮੈਂ ਜਦੋਂ ਆਇਆ ਤੇ ਮੈਂ ਕਈ ਥਾਵਾਂ ਦੇ ਉੱਤੇ ਇੱਥੇ ਸੰਤਾਂ ਦੀ ਤੇ ਬਾਹਰ ਤਸਵੀਰਾਂ ਦੇਖੀਆਂ। ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹ ਕੋਸ਼ਿਸ਼ ਕੀਤੀ ਗਈ ਕਿ ਸ਼ਾਇਦ ਅਸੀਂ ਸਿੱਖਾਂ ਦੇ ਕੌਮੀ ਸ਼ਹੀਦ ਦੀ ਤਸਵੀਰ ਇਥੋਂ ਉਤਾਰ ਦਵਾਂਗੇ, ਪਰ ਸ਼ਹੀਦ ਜਸਜੀਤ ਸਿੰਘ ਦੀ ਸ਼ਹਾਦਤ ਨੇ ਇਹ ਤੈਅ ਕਰ ਦਿੱਤਾ, ਜਿੰਨਾ ਚਿਰ ਤੱਕ ਇਸ ਧਰਤੀ ਦੇ ਉੱਤੇ ਸਿੱਖ ਰਹਿਣਗੇ, ਇੱਥੇ ਸਾਡੇ ਸੰਤਾਂ ਦੀਆਂ ਤਸਵੀਰਾਂ ਲੱਗਣਗੀਆਂ, ਇਹ ਕੋਈ ਲਾਹ ਨਹੀਂ ਸਕਦਾ।
ਇਹ ਸ਼ਹਾਦਤ ਹੈ। ਸ਼ਹੀਦ ਕੀ ਜੋ ਮੌਤ ਹੈ ਉਹ ਕੌਮ ਕੀ ਹਯਾਤ ਹੈ। ਸ਼ਹਾਦਤ ਅੰਮ੍ਰਿਤ ਹੁੰਦੀ ਹੈ। ਮਰ ਮੈਂ ਵੀ ਜਾਣਾ।